ਲੁਧਿਆਣਾ ਤੋਂ ਆਇਆ ਅਜਿਹਾ ਅਜੀਬੋ ਗਰੀਬ ਮਾਮਲਾ ਸਾਹਮਣੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਜਦੋਂ ਮਾਲਕ ਨੂੰ ਪਤਾ ਲੱਗਿਆ ਤਾਂ ਉਸਦੇ ਵੀ ਹੋਸ਼ ਉੱਡ ਗਏ ਤੇ ਜਦੋਂ ਉਸਨੇ ਘਰ 'ਚ ਲੱਗੇ ਕੈਮਰੇ ਦੀਆਂ ਤਸਵੀਰਾਂ ਦੇਖੀਆਂ ਤਾਂ ਫਿਰ ਉਸ ਨੂੰ ਇਸ ਪੂਰੇ ਮਾਮਲੇ ਤੇ ਯਕੀਨ ਹੀ ਹੋ ਗਿਆ। ਜੀ ਹਾਂ, ਲੁਧਿਆਣਾ ਦੇ ਵਿੱਚ ਇੱਕ ਘਰ ਦੇ ਵਿੱਚ ਖੜੀ ਕਾਰ ਦਾ ਟੋਲ ਟੈਕਸ ਕੱਟਿਆ ਗਿਆ। ਬੇਸ਼ੱਕ ਟੋਲ ਟੈਕਸ ਸਿਰਫ ਸੱਤਰ ਰੁਪਏ ਦਾ ਹੀ ਸੀ, ਪਰ ਮਾਲਕ ਇਸ ਗੱਲ ਤੋਂ ਪਰੇਸ਼ਾਨ ਹੋ ਗਿਆ ਕਿ ਗੱਡੀ ਤਾਂ ਘਰ ਦੇ ਵਿੱਚ ਖੜੀ ਹੈ, ਤਾਂ ਫਿਰ ਟੋਲ ਟੈਕਸ ਤੇ ਕਿਵੇਂ ਪਹੁੰਚੀ? ਤੇ ਜਦੋਂ ਉਸਨੇ ਕੈਮਰੇ ਦੇਖੇ ਤਾਂ ਗੱਡੀ ਘਰ ਦੇ ਵਿੱਚ ਮੌਜੂਦ ਨਜ਼ਰ ਆਈ, ਜਿਸ ਤੋਂ ਬਾਅਦ ਉਸਨੇ ਕਿਹਾ ਕਿ ਜੇਕਰ ਅਜਿਹਾ ਹੁੰਦਾ ਤਾਂ ਇਸ ਦੇ ਨਾਲ ਤਾਂ ਕੋਈ ਵੀ ਅਪਰਾਧੀ ਗਤੀਵਿਧੀ, ਉਸਦੇ ਕਾਰ ਦਾ ਨੰਬਰ ਆ ਜਾਵੇ ਜਾਂ ਕੋਈ ਹੋਰ ਪੈਸੇ ਕੱਟੇ ਜਾਣ, ਤਾਂ ਫਿਰ ਇਸ ਤਰੀਕੇ ਦੇ ਨਾਲ ਤਾਂ ਕੁਝ ਵੀ ਹੋ ਸਕਦਾ, ਜਿਸ ਦੇ ਚੱਲਦੇ ਉਸਨੇ ਇਸ ਦੀ ਕੰਪਲੇਂਟ ਕਰਵਾਉਣ ਦੀ ਗੱਲ ਵੀ ਕਹੀ ਹੈ। ਆਓ ਸੁਣਦੇ ਹਾਂ ਕਾਰ ਮਾਲਕ ਤੇ ਇਲਾਕਾ ਨਿਵਾਸੀਆਂ ਦਾ ਕੀ ਕਹਿਣਾ।
ਬਾਈ, ਕੀ ਨਾਮ ਆ ਜੀ?
ਮਨਜੀਤ ਸਿੰਘ ਨਾਮ ਹੈ ਜੀ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਿਮਲਾਪੁਰੀ ਚਾਲੀ ਨੰਬਰ ਗਲੀ 'ਚ ਰਹਿਣ ਵਾਲਾ ਮੈਂ।
ਅੱਛਾ, ਕੀ ਹੋਇਆ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇੱਦਾਂ ਹੋਈ, ਮੈਨੂੰ ਟੋਲ ਟੈਕਸ ਦਾ ਮੈਸੇਜ ਆਇਆ ਕੱਲ੍ਹ ਪੰਜ ਵੱਜ ਕੇ ਇੱਕ ਮਿੰਟ 'ਤੇ, ਜਦ ਕਿ ਘਰ ਗੱਡੀ ਘਰੇ ਖੜ੍ਹੀ ਹੋਈ ਆ ਅਤੇ ਮੈਸੇਜ ਆ ਗਿਆ ਕਿ ਫਲਾਣੀ ਜਗ੍ਹਾ 'ਤੇ ਟੋਲ ਕੱਟਿਆ ਗਿਆ।
ਹੂੰ। ਅੱਛਾ, ਕਿੰਨੀ ਚਿਰ ਤੋਂ ਗੱਡੀ ਘਰੇ ਖੜੀ ਸੀ?
ਇਹ ਕਰੀਬ ਮਹੀਨਾ ਡੇਢ ਮਹੀਨਾ ਹੋ ਗਿਆ ਘਰੇ ਖੜ੍ਹੀ ਆ ਗੱਡੀ।
ਅੱਛਾ, ਕਿੰਨਾ ਟੋਲ ਕਿੰਨਾ ਕੱਟਿਆ ਗਿਆ?
ਸੱਤਰ ਰੁਪਏ ਦਾ ਕੱਟਿਆ ਗਿਆ ਟੋਲ।
ਕਿੱਦਾਂ ਮੈਸੇਜ ਆਇਆ ਤੁਹਾਨੂੰ, ਕਾਹਦੇ ਤੇ ਮੈਸੇਜ ਆਇਆ, ਕਿਵੇਂ ਪਤਾ ਲੱਗਿਆ ਤੁਹਾਨੂੰ?
ਇਹ ਫਾਸਟੈਗ ਦਾ ਟੈਗ ਲੱਗਾ ਹੈ, ਤੁਸੀਂ ਦੇਖ ਸਕਦੇ ਹੋ ਉੱਪਰ ਟੈਗ ਲੱਗਾ ਹੈ ਅਤੇ ਮੈਨੂੰ ਫਾਸਟੈਗ ਤੋਂ ਮੈਸੇਜ ਆਇਆ ਕਿ ਆਹ ਫਲਾਣੀ ਜਗ੍ਹਾ ਤੋਂ ਸੱਤਰ ਰੁਪਏ ਕੱਟੇ ਗਏ ਆ।
ਅੱਛਾ, ਜਿਹੜੇ ਸੀਸੀਟੀਵੀ ਦਾ ਟਾਈਮ ਤੇ ਔਰ ਜਿਹੜਾ ਮੈਸੇਜ ਦਾ ਟਾਈਮ ਆ ਟੋਲ ਟੈਕਸ ਦਾ ਕਿੰਨਾ ਆ ਉਹ?
ਹਾਂਜੀ, ਮੈਸੇਜ ਸੇਮ ਆ ਪੰਜ ਵੱਜ ਕੇ ਇੱਕ ਮਿੰਟ 'ਤੇ ਅਤੇ ਮੇਰੇ ਕੋਲ ਰਿਕੋਡਿੰਗ ਵੀ ਆ, ਕੈਮਰੇ ਵੀ ਲੱਗੇ ਹੋਏ ਆ, ਕੈਮਰੇ ਦੇ ਬਾਹਰ ਗੱਡੀ ਖੜ੍ਹੀ ਆ।
ਹੂੰ।
ਆਹ ਦੇਖੋ ਪੰਜ ਵੱਜ ਕੇ ਇੱਕ ਮਿੰਟ, ਆਹ ਗੱਡੀ ਬਾਹਰ ਖੜ੍ਹੀ ਆ ਘਰ ਦੇ।
ਹਾਂ, ਠੀਕ ਹੈ, ਮਤਲਬ ਸੇਮ ਟਾਈਮਿੰਗ ਆ?
ਸੇਮ ਟਾਈਮ ਅਤੇ ਤਿੰਨ ਤਰੀਕ।
ਕਿਹੜੀ ਤਰੀਕ ਹੈ? ਅੱਛਾ, ਤੁਹਾਨੂੰ ਪਹਿਲਾਂ ਵੀ ਕਦੀ ਇੱਦਾਂ ਦੇ ਕੋਈ ਮੈਸੇਜ ਕੋਈ ਟੋਲ ਟੈਕਸ?
ਨਹੀਂ, ਪਹਿਲਾਂ ਕਦੇ ਨਹੀਂ ਹੋਇਆ, ਆਹ ਪਹਿਲੀ ਵਾਰ ਹੋਇਆ ਤਾਂ।
ਅੱਛਾ,
ਅੱਛਾ, ਕਿਹੜੀ ਜਗ੍ਹਾ ਤੇ ਕਿਹੜੀ ਤੇ ਕੱਟਿਆ ਗਿਆ ਟੋਲ?
ਇਹ ਮੈਸੇਜ ਆਇਆ ਇੱਥੇ
ਟੋਲ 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 ਕਿਹੜਾ?
ਢਿੱਲਵਾਂ ਢਿੱਲਵਾਂ
ਢਿਲਵਾਂ, ਢਿਲਵਾਂ ਪਿੰਡ ਕਰਕੇ।
ਅੱਛਾ।
ਅੱਛਾ, ਪਹਿਲਾਂ ਕਦੇ ਗਏ ਹੋ ਉੱਥੇ ਤੁਸੀਂ ਉਧਰਲੇ ਪਾਸੇ?
ਨਹੀਂ, ਪਹਿਲਾਂ ਕਦੇ ਨਹੀਂ ਗਿਆ ਮੈਂ, ਨਾਮ ਹੀ ਪਹਿਲੀ ਵਾਰ ਸੁਣਿਆ ਮੈਂ।
ਅੱਛਾ, ਇਸ ਸੰਬੰਧੀ ਸ਼ਿਕਾਇਤ ਦਿੱਤੀ?
ਸ਼ਿਕਾਇਤ ਦੇਣੀ ਹਾਲੇ।
ਅੱਛਾ।
ਸ਼ਿਕਾਇਤ ਮੰਗ ਕਰਦੇ ਹਾਂ ਜੀ, ਗੱਡੀ ਘਰ ਦੇ ਬਾਹਰ ਖੜ੍ਹੀ ਆ ਅਤੇ ਇੱਦਾਂ ਕੋਈ ਅਣਹੋਣੀ ਹੋ ਜਾਵੇ, ਕੋਈ ਗੱਲ ਹੋ ਜਾਵੇ ਤਾਂ ਇਹਦਾ ਕਰਨਾ ਚਾਹੀਦਾ ਕੁਛ ਨਾ ਕੁਛ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹੂੰ।
ਅਤੇ ਕਾਰਵਾਈ ਕਰਨੀ ਚਾਹੀਦੀ ਹੈ ਇਹਦੇ 'ਤੇ।
ਅੱਛਾ, ਗੱਡੀ
ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਤੁਹਾਨੂੰ, ਟੈਨਸ਼ਨ ਹੈ?
ਹਾਂਜੀ, ਪਰ ਸਵੇਰ ਤੋਂ ਟੈਨਸ਼ਨ ਹੀ ਹੈ ਮੈਨੂੰ, ਪਰੇਸ਼ਾਨ ਹੋ ਰਿਹਾ, ਹਰਾਸਮੈਂਟ ਹੋ ਰਿਹਾ ਸਵੇਰ ਤੋਂ ਮੈਂ।
ਅੱਛਾ, ਗੱਡੀ ਕਿਹੜੀ ਹੈ?
ਇਹ ਪਲਸ ਗੱਡੀ ਹੈ ਜੀ ਰਨਾਲਡ।
ਸਰ, ਕੀ ਨਾਮ ਹੈ ਜੀ?
ਸੰਦੀਪ ਕੁਮਾਰ ਸ਼ੁਕਲਾ।
ਸਰ, ਕੀ ਹੋਇਆ ਕੀ ਹੈ ਇਹ ਗੱਡੀ ਨਾਲ ਜਿਹੜਾ ਟੈਕਸ ਕਟਿਆ?
ਮੁੰਡਾ ਦੋਸਤ ਹੈ ਮੇਰਾ।
ਹੂੰ।
ਕੱਲ੍ਹ ਇਹ ਪੰਜ ਕੁ ਵਜੇ ਦੇ ਕਰੀਬ ਇਹਦਾ ਕੋਈ ਟੋਲ ਕੱਟਿਆ ਗਿਆ।
ਹੂੰ।
ਇਹ ਪਰੇਸ਼ਾਨ ਹੈ ਕਿ ਗੱਡੀ ਘਰੇ ਖੜ੍ਹੀ ਹੈ, ਦੋ ਮਹੀਨਿਆਂ ਤੋਂ ਗੱਡੀ ਬੰਦ ਹੈ ਅਤੇ ਟੋਲ ਕੱਟਿਆ ਗਿਆ।
ਹੂੰ। ਹੂੰ।
ਉਸ ਤੋਂ ਬਾਅਦ ਇਹਨੇ ਮੇਰੇ ਨਾਲ ਸੰਪਰਕ ਕੀਤਾ।
ਹੂੰ।
ਮੈਂ ਆਪ ਜੀ ਨਾਲ ਗੱਲ ਸਾਂਝੀ ਕਰ ਲਈ। ਹੁਣ ਇਹਦੇ ਵਿਸ਼ੇ 'ਚ ਅਸੀਂ ਇੱਕ ਕੰਪਲੇਂਟ ਤਿਆਰ ਕੀਤੀ ਹੈ, ਜੋ ਕਿ ਕੱਲ੍ਹ ਸਾਈਬਰ ਸੈੱਲ ਨੂੰ ਅਤੇ ਜਿਹੜੇ ਟੋਲ ਅਧਿਕਾਰੀਆਂ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਫਿਰ ਦੇਖਦੇ ਹਾਂ ਵੀ ਕੀ ਹੈ।
ਹੂੰ। ਅੱਛਾ।
ਕੀ ਕਾਰਨ ਕੀ ਲੱਗਦਾ ਵਾ?
ਕਾਰਨ ਦੇਖੋ, ਜੇ ਕੋਈ ਤਕਨੀਕੀ ਖਰਾਬੀ ਹੁੰਦੀ ਤਾਂ ਪਹਿਲਾਂ ਹੋ ਜਾਣੀ ਸੀ। ਜੇ ਮੁੰਡਾ ਕਾਫੀ ਸਮੇਂ ਤੋਂ ਗੱਡੀ ਚਲਾ ਰਿਹਾ, ਮੈਨੂੰ ਲੱਗਦਾ ਹੈ ਕਿ ਇਹਦੀ ਕੋਈ ਨੰਬਰ ਪਲੇਟ ਜਾਂ ਇਹਦਾ ਜਿਹੜਾ ਲੋਗੋ ਹੈ ਫਾਸਟੈਗ ਦਾ, ਉਹਨੂੰ ਕਿਸੇ ਤਰੀਕੇ ਨਾਲ ਸਾਈਬਰ ਠੱਗੀ ਜਿਹੜੀ ਕ੍ਰਾਈਮ ਹੈ ਜਿਹੜਾ, ਇਹ ਉਹਨੂੰ ਮਿਸਯੂਜ਼ ਕਰਕੇ ਜੋ ਕਿ ਹੋ ਰਿਹਾ, ਇਹ ਇਹਦੇ ਨਾਲ ਹੀ ਨਹੀਂ, ਮੈਨੂੰ ਇਹ ਵੀ ਸ਼ੱਕ ਹੈ ਐਸੇ ਕਈ ਭੋਲੇ ਭਾਲੇ ਲੋਕ ਹੋਣੇ ਜਿਨ੍ਹਾਂ ਨਾਲ ਇਹ ਹੋ ਰਿਹਾ ਹੋਣਾ।
ਅੱਛਾ, ਪਹਿਲਾਂ ਵੀ ਤੁਹਾਡੇ ਕੋਲ ਕੋਈ ਇੱਦਾਂ ਦੀ ਕੋਈ ਸ਼ਿਕਾਇਤ ਕੋਈ ਆਈ ਹੋਵੇ ਜਾਂ?
ਮੇਰੇ ਕੋਲ ਬਿਜਲੀ ਬਿੱਲ ਦੇ ਹੋਰ ਤਰ੍ਹਾਂ ਤਰ੍ਹਾਂ ਦੇ ਮਸਲੇ ਪਾਰਟ ਆਫ ਲਾਈਫ ਹੈ, ਜਦੋਂ ਆਪਾਂ ਆਪਣੇ ਇਲਾਕੇ ਵਿੱਚ ਹੁੰਦੇ ਹਾਂ ਆਉਂਦੇ ਰਹਿੰਦੇ ਆ, ਪਰ ਟੂਲ ਵਾਲਾ ਜੋ ਕਿ ਪਹਿਲੀ ਵਾਰੀ ਆਇਆ। ਹੋਰ ਕਈ ਮਹਿਕਮਿਆਂ 'ਚੋਂ ਜਿਵੇਂ ਕਿਸੇ ਦਾ ਬਿਜਲੀ ਬਿੱਲ ਪੰਜ ਲੱਖ ਆ ਗਿਆ, ਚਾਰ ਲੱਖ ਆ ਗਿਆ, ਇੱਦਾਂ ਦੀ ਕਈ ਸ਼ਿਕਾਇਤਾਂ ਮੈਨੂੰ ਆਈਆਂ ਨੇ, ਪਰ ਉਹ ਤਕਨੀਕੀ ਖਰਾਬੀ ਸੀ।
ਹੂੰ।
ਇਹਦੇ ਵਿੱਚ ਆਪਾਂ ਕੁਝ ਕਹਿ ਨਹੀਂ ਸਕਦੇ ਜਦੋਂ ਤੱਕ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲ ਨਾ ਹੋਵੇ, ਪਰ ਸ਼ੱਕ ਜ਼ਾਹਿਰ ਕਰ ਸਕਦੇ ਹਾਂ ਕਿ ਜੋ ਕਿ ਮਿਸਯੂਜ਼ ਹੋ ਰਿਹਾ ਹੈ ਵੀ ਇਹਦੇ।
ਹੂੰ।
ਅੱਛਾ, ਇਹਦੀ ਕੰਪਲੇਂਟ ਦਿੱਤੀ ਜਾਊਗੀ।
ਬਿਲਕੁਲ ਕੱਲ੍ਹ ਦੇਵਾਂਗੇ ਜੀ, ਗੱਲ ਵੀ ਕਰਾਂਗੇ ਅਫਸਰਾਂ ਨਾਲ।
ਮੁੰਡਾ ਪਰੇਸ਼ਾਨ ਹੈ ਜੀ।
ਬਿਲਕੁਲ ਪਰੇਸ਼ਾਨ ਹੈ ਜੀ, ਉਹਨੂੰ ਤਾਂ ਇਹ ਹੈ ਵੀ ਜਿਹੜਾ ਹੁਣ ਸ਼ਰੀਫ ਬੰਦਾ ਕਦੇ ਥਾਣੇ ਚੌਂਕੀ ਨਹੀਂ ਗਿਆ, ਉਹਦੇ ਇੱਕ ਮੈਸੇਜ ਆ ਜਾਵੇ ਸੱਤਰ ਰੁਪਏ ਕੱਟੇ ਗਏ ਵੀ ਤੇਰੀ ਗੱਡੀ ਇੱਥੋਂ ਲੰਘ ਗਈ ਹੈ, ਉਹਦੇ ਮਨ 'ਚ ਤਾਂ ਕਈ ਤਰ੍ਹਾਂ ਦੇ ਵਿਚਾਰ ਨੇ ਵੀ ਖਬਰੇ ਮੇਰੀ ਗੱਡੀ ਨੇ ਕੀ ਹੋਇਆ ਹੋਊਗਾ, ਕੱਲ੍ਹ ਨੂੰ ਉਹ ਪਰੇਸ਼ਾਨ ਹੈ ਵੀ ਮੇਰੇ ਨਾਲ ਕੁਝ ਵੀ ਹੋ ਸਕਦਾ।
ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿਸੇ ਦੇ ਘਰ ਖੜੇ ਕਿਸੇ ਵਾਹਨ ਦਾ ਚਲਾਨ ਕੱਟਿਆ ਗਿਆ ਹੋਵੇ। ਇਸ ਤੋਂ ਪਹਿਲਾਂ ਇੱਕ ਲਹਿਰਾ ਗਾਗੇ ਦੇ ਗਾਗਾ ਪਿੰਡ ਤੋਂ ਇੱਕ ਫੌਜੀ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਕਿ ਘਰ ਖੜੇ ਮੋਟਰਸਾਈਕਲ ਦਾ ਚਲਾਨ ਕੱਟਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਮਾਮਲਾ ਇੱਕ ਵਾਰ ਫਿਰ ਤੋਂ ਸਾਹਮਣੇ ਆਇਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।